ਤਾਂ ਰੈਸਕਿਊ ਆਪਰੇਸ਼ਨ ਜਿਹੜਾ ਕੀ ਹੈ ਚਲਵਾਇਆ ਜਾ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਆਪਰੇਸ਼ਨ ਜਿਹੜਾ ਕਿ ਸਮਾਈਲ ਦੇ ਤਹਿਤ ਅ, ਜਿਹੜੇ ਬੱਚੇ ਨੇ ਰੈਸਕਿਊ ਕੀਤੇ ਜਾਣੇ ਨੇ, ਤਾਂ ਉਹਨਾਂ ਦੇ ਤਹਿਤ ਜਿਹੜੀ ਕਾਰਵਾਈ ਅੱਜ ਲੁਧਿਆਣਾ ਦੇ ਜੀਐਮਡੀ ਮਾਲ ਦੇ ਅ, ਨੇੜੇ ਤੇੜੇ ਏਰੀਆ 'ਚ ਜਿਹੜੀ ਕੀਤੀ ਜਾ ਰਹੀ ਹੈ। ਜਿਹੜੇ ਛੋਟੇ ਬੱਚੇ ਅ, ਪਤਾ ਲੱਗਦੇ ਨੇ ਤਾਂ ਉਹਨਾਂ ਨੂੰ ਰੈਸਕਿਊ ਜਿਹੜਾ ਕਿ ਅੱਜ ਕੀਤਾ ਜਾ ਰਿਹਾ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
इसमें जो ये वाला स्टेप स्टार्ट हुआ है, इससे पता लग जाएगा कि जो बच्चे वो किडनैप हैं, कहीं से लेकर आए हैं, इन लोग के अपने बच्चे को dna test से ही सारा क्लियर होगा।
ਤੇ ਮੈਮ, ਜਿਹੜੇ ਛੋਟੇ ਬੱਚੇ ਨੇ ਸਟੱਡੀ ਵਗੈਰਾ ਦਾ ਵੀ ਖਿਆਲ ਰੱਖਿਆ ਜਾਊਗਾ?
हाँ जी, हाँ जी, हाँ जी। अगर जब dna test से हम लोग को पता लग जाएगा कि बच्चे मतलब किडनैप करे हुए हैं, तो उन लोग आगे फिर इनके पेरेंट्स को लोकेट करने की स्टार्ट होएगा। जब तक बच्चे हमारे चिल्ड्रन होम में होंगे, उनका एजुकेशन वगैरह सब कुछ देखी जाएगी।
ਤੇ ਮੈਮ, ਜਿਹੜੇ ਬੱਚੇ ਅਹ, ਗੁੰਮਸ਼ੁਦਾ ਹੋਏ ਨੇ, ਉਹ ਡਿਟੇਲਾਂ ਵੀ ਤੁਹਾਡੇ ਕੋਲ ਆ ਗਈਆਂ?
हाँ जी, नहीं, डिटेल नहीं हुई। हम लोग यहाँ पर रेस्क्यू करते तब हमें पता चलता है कि बच्चे मिसिंग में हैं, क्योंकि पहले हमने एक बार जब हमने रेस्क्यू प्लान किया था।
ਮੈਡਮ ਮੈਡਮ ਕਿੰਨੀਆਂ ਕੁ ਟੀਮਾਂ ਕਿੰਨੀਆਂ ਕੁ ਟੀਮਾਂ ਨੇ ਜਿਹੜੀਆਂ ਕਿ ਅੱਜ ਵਰਕ ਕਰਦੀਆਂ ਨੇ ਇਸ ਤੇ?
आज तो अभी एक ही टीम है, कल से हमारा और जल्द रेस्क्यू स्टार्ट होगा, फिर तीन चार टीमें बनाकर फिर हम लोग स्टार्ट करेंगे, अलग अलग जगह पर करेंगे।
ਇਸ ਵੇਲੇ ਕਿੱਥੇ ਕਿੱਥੇ ਚੈਕਿੰਗ ਹੋ ਰਹੀ ਹੈ?
आज रेलवे स्टेशन, रेलवे स्टेशन के बाहर, चौड़ा बाजार, बस स्टैंड। हाँ जी, हाँ जी।
ਤੇ ਕਿੰਨੇ ਕੁ ਅਹ, ਬੱਚੇ ਜਿਹੜੇ ਕਿ ਰੈਸਕਿਊ ਕਰ ਲਿੱਤੇ ਗਏ ਨੇ?
अभी तो तीन चार बच्चे रेस्क्यू हैं, अभी स्टार्ट हुआ है, अभी स्टार्ट हुआ है, अभी आगे भी और भी चलेगा फिर।
ਸੋ ਬਿਲਕੁਲ ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜੀ ਅ, ਟੀਮਾਂ ਦੇ ਵੱਲੋਂ ਜਿਹੜੀ ਵੱਡੀ ਕਾਰਵਾਈ ਉਹ ਮੈਮ ਮੈਮ ਇੱਥੇ ਤੁਹਾਨੂੰ ਦਿਖਾ ਰਹੇ ਹਾਂ ਜੇ ਗੱਲ
ਚਲੋ ਚਲੋ। ਮੈਮ, ਰੈਸਕਿਊ ਆਪਰੇਸ਼ਨ ਜਿਹੜਾ ਕਿ ਚਲਾਇਆ ਜਾ ਰਿਹਾ, ਤਾਂ ਇਹ ਆਪਰੇਸ਼ਨ ਸਮਾਈਲ ਦੇ ਤਹਿਤ ਚਲਾਇਆ ਜਾ ਰਿਹਾ। ਕਿੰਨੇ ਕੁ ਬੱਚੇ ਅ,
जी हाँ, ऑपरेशन स्माइल है सर, ये जीवन ज्योत प्रोजेक्ट टू पॉइंट ओ है, जिसमें हमें डीएनए स्टार्ट अपने पंजाब सरकार वालों ही स्टार्ट किया गया है और इसी चीज़ के लिए कि बच्चे ट्रैफिक बच्चे तो नहीं है, अ, जो रेस्क्यू करने के बाद पता लगेगा और जब dna test होगा उनको पेरेंट्स के साथ, फिर पता लगेगा कि बच्चे किडनैप है, क्या है, उसके अकॉर्डिंग भी कार्रवाई की जाएगी।
ਮੈਮ, ਲੁਧਿਆਣੇ 'ਚ ਕਿੰਨੀਆਂ ਟੀਮਾਂ ਇਸ ਸਮੇਂ ਕੰਮ ਕਰਦੀਆਂ ਪਈਆਂ ਨੇ?
टीमें अपने ऑनरेबल डिप्टी कमिश्नर सर वालों टीम बन चुकी है, एक टीम बनी हुई है और अ, आज हमारे डायरेक्टर मैडम और डीसी सर के अपने हुक्म के अनुसार हमने आज आज स्टार्ट करी संडे वाले दिन, कल से फिर हमारी फिर स्टार्ट होगी।
ਮੈਮ, ਜਿਹੜੀ ਚੈਕਿੰਗ ਹੈ ਰੈਗੂਲਰ ਇਸੇ ਤਰੀਕੇ ਨਾਲ ਚੱਲਦੀ ਰਹੇਗੀ?
हाँ जी, हाँ जी, रेगुलर होगी हमारी ये टीम और अ, हमारी कोशिश यही होगी कि जो बच्चे अ, जो बैगिंग में हैं उनको क- मतलब को कम किया जाए, मतलब खत्म किया जाए चाइल्ड बैगिंग को।
ਮੈਮ, ਜਦੋਂ dna test ਹੋਏਗਾ, ਉਸ ਤੋਂ ਬਾਅਦ ਜਦੋਂ ਪਤਾ ਲੱਗੇਗਾ ਤਾਂ ਉਹ ਬੱਚੇ ਜਿਹੜੇ ਨੇ ਉਹਦੇ ਪੇਰੈਂਟਸ ਤੱਕ ਪਹੁੰਚਾਏ ਜਾਣ।
पेरेंट के साथ, हाँ, अच्छा, लीगल एक्शन होगा उनके लिए।
ਪੰਜਾਬ ਸਰਕਾਰ ਵੱਲੋਂ ਚਲਾਏ ਗਏ ਆਪਰੇਸ਼ਨ ਸਮਾਈਲ ਦੇ ਤਹਿਤ ਜਿਹੜੀ ਕੀ ਆ ਅੱਜ ਰੈਸਕਿਊ ਆਪਰੇਸ਼ਨ ਜਿਹੜੇ ਨੇ ਸ਼ੁਰੂ ਕਰ ਦਿੱਤੇ ਗਏ ਨੇ। ਤੁਹਾਨੂੰ ਤਸਵੀਰਾਂ ਇੱਕ ਵਾਰ ਲੁਧਿਆਣੇ ਦੇ ਜੀਐਮਡੀ ਮਾਲ ਦੇ ਨੇੜੇ ਦੀਆਂ ਦਿਖਾ ਰਹੇ ਹਾਂ, ਜਿੱਥੇ ਅੱਜ ਸੰਡੇ ਵਾਲੇ ਦਿਨ ਜਿਹੜਾ ਕੀ ਆ ਪਹਿਲਾ ਰੈਸਕਿਊ ਆਪਰੇਸ਼ਨ ਜਿਹੜਾ ਕਿ ਚਲਾਇਆ ਗਿਆ। ਤੁਹਾਨੂੰ ਤਸਵੀਰਾਂ ਇਸ ਕਰਕੇ ਦਿਖਾ ਰਹੇ ਹਾਂ ਇੱਥੇ ਦੀਆਂ, ਕਿਉਂਕਿ ਇੱਥੇ ਜਿਹੜੀ ਮੰਡੀ ਲੱਗਦੀ ਸੀਗੀ ਤਾਂ ਇੱਥੇ ਕਈ ਅ, ਜਿਹੜੇ ਛੋਟੇ ਬੱਚੇ ਵੀ ਕੰਮ ਕਰਦੇ ਹੋਏ ਨਜ਼ਰ ਆਉਂਦੇ ਸੀਗੇ। ਤੇ ਇਸ ਤਰੀਕੇ ਨਾਲ ਰੈਸਕਿਊ ਆਪਰੇਸ਼ਨ ਜਿਹੜਾ ਕੀ ਆ ਚੱਲਦਾ ਪਿਆ, ਤਾਂ ਅ, ਜਿਹੜੇ ਵੀ ਇੱਥੇ ਅ, ਬੱਚੇ ਕੰਮ ਕਰਦੇ ਹੋਏ ਨਜ਼ਰ ਆ ਰਹੇ ਸੀਗੇ, ਜਿਹੜੇ ਵੀ ਅ, ਛੋਟੀ ਉਮਰ ਦੇ ਲੱਗ ਰਹੇ ਸੀ, ਤਾਂ ਉਹਨਾਂ ਨੂੰ ਅ, ਇੱਥੋਂ ਦੀ ਰੈਸਕਿਊ ਜਿਹੜਾ ਕੀਤਾ ਗਿਆ ਹੈ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਇਹ ਲੋਕ ਜਿਹੜੇ ਨੇ ਖਰਾਬ ਕਰਦੇ ਹੋਏ ਨਜ਼ਰ ਆਉਂਦੇ ਸੀਗੇ, ਤਾਂ ਉਹਨਾਂ ਨੂੰ ਰੈਸਕਿਊ ਕੀਤਾ ਗਿਆ। ਡੀਐਨਏ ਜਿਹੜੇ ਕਿ ਟੈਸਟ ਹੋਣਗੇ, ਅ, ਉਸ ਤੋਂ ਬਾਅਦ ਜਦੋਂ ਅ, ਉਹਨਾਂ ਦੇ ਪੇਰੈਂਟਸ ਦਾ ਪਤਾ ਲੱਗੂਗਾ ਤਾਂ ਅ, ਉਹਨਾਂ ਨੂੰ ਉਹਦੇ ਪੇਰੈਂਟਸ ਤੱਕ ਪਹੁੰਚਾਇਆ ਜਾਏਗਾ। ਤਸਵੀਰਾਂ ਇੱਕ ਵਾਰ ਤੁਹਾਨੂੰ ਫੇਰ ਤੋਂ ਬਾਜ਼ਾਰ ਦੀਆਂ ਦਿਖਾ ਰਹੇ ਹਾਂ, ਜਿੱਥੇ ਅ, ਛੋਟੇ ਬੱਚੇ ਵੀ ਜਿਹੜੇ ਕੰਮ ਕਰਦੇ ਹੋਏ ਨਜ਼ਰ ਆਉਂਦੇ ਸੀਗੇ। ਤਾਂ ਜਿਹੜਾ ਇਹ ਐਕਸ਼ਨ ਹੈ ਪੰਜਾਬ ਸਰਕਾਰ ਵੱਲੋਂ ਇਸ ਕਰਕੇ ਚੱਕਿਆ ਗਿਆ ਕਿਉਂਕਿ ਅ, ਬਾਲ ਮਜ਼ਦੂਰੀ ਜਿਸ ਤਰੀਕੇ ਨਾਲ ਵੱਧਦੀ ਹੋਈ ਨਜ਼ਰ ਆ ਰਹੀ ਸੀਗੀ, ਪ੍ਰਵਾਸੀ ਅ, ਜਿਹੜੇ ਨੇ ਇੱਥੇ ਆ ਕੇ ਭੀਖ ਮੰਗਦੇ ਨੇ, ਉਹ ਅ, ਬੱਚੇ ਜਿਹੜੇ ਨੇ ਕਿਸੇ ਹੋਰ ਦੇ ਚੱਕ ਕੇ ਅ, ਭੀਖ ਮੰਗਦੇ ਹੁੰਦੇ ਸੀ। ਇੱਕ ਚੀਜ਼ ਜ਼ਰੂਰ ਦੇਖੀ ਹੋਏਗੀ ਕਿ ਜਿਹੜੇ ਅ, ਬੱਚੇ ਮੋਢੇ ਚੱਕੇ ਹੁੰਦੇ ਸੀਗੇ, ਹਰੇਕ ਅ, ਸਾਲ ਕਹਿ ਲਓ ਜਾਂ ਕੁਝ ਮਹੀਨਿਆਂ ਬਾਅਦ ਉਹ ਬੱਚਾ ਚੇਂਜ ਹੁੰਦਾ ਸੀ, ਪਰ ਉਹ ਵਿਅਕਤੀ ਉਹੀ ਹੁੰਦਾ ਸੀ ਜਿਹੜਾ ਭੀਖ ਮੰਗਦਾ ਹੋਇਆ ਨਜ਼ਰ ਆਉਂਦਾ ਸੀਗਾ। ਇਸ ਕਰਕੇ ਅ, ਪੰਜਾਬ ਸਰਕਾਰ ਵੱਲੋਂ ਵੱਡਾ ਐਕਸ਼ਨ ਜਿਹੜਾ ਕਿ ਲਿੱਤਾ ਗਿਆ। ਤਾਂ ਗੱਲਬਾਤ ਮੈਡਮ ਨਾਲ ਸਾਰੀ ਕੀਤੀ ਹੈ, ਤੁਸੀਂ ਆਪ ਅ, ਸੁਣ ਸਕਦੇ ਹੋ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਰੈਸਕਿਊ ਆਪਰੇਸ਼ਨ ਦੀਆਂ ਦਿਖਾ ਰਹੇ ਹਾਂ।
ਛੋਟੇ ਛੋਟੇ ਬੱਚੇ, ਕੁੜੀਆਂ ਰੇਲਵੇ ਸਟੇਸ਼ਨ ਤੇ ਮੰਗਦੀਆਂ ਤੇ ਖਾਂਦੀਆਂ ਨੇ। ਉਹ ਆ ਕੇ ਇੱਥੇ ਸਲੋਸਨ ਖਰੀਦ ਕੇ ਇੱਥੇ ਨਸ਼ਾ ਕਰਦੇ ਨੇ ਜੀ, ਕੱਪੜਿਆਂ ਤੇ ਪਾ ਕੇ ਜੀ, ਸ਼ਰੇਆਮ ਜੀ। ਬਾਕੀ ਵੀਹ ਪੱਚੀ ਔਰਤਾਂ ਹੈਗੀਆਂ ਨੇ। ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਅੱਗੇ ਮੇਰੀ ਵੀ ਸਵੇਰੇ ਜਿੰਨੇ ਪੱਤਰਕਾਰ ਲੁਧਿਆਣੇ ਦੇ ਨੇ, ਜਿੰਨੇ ਵੀ, ਸਵੇਰੇ ਛੇ ਵਜੇ ਤੋਂ ਨੌਂ ਵਜੇ ਤੱਕ ਰੇਲਵੇ ਸਟੇਸ਼ਨ ਦੇ ਬਾਹਰ ਪਹਿਲੇ ਗੇਟ ਤੇ ਆ ਕੇ ਖੜ ਕੇ ਦੇਖੋ ਜੀ ਵੀ ਉੱਥੇ ਕੀ ਲੁੱਟਮਾਰ ਹੋ ਰਹੀ ਹੈ। ਵੀਹ ਪੱਚੀ ਔਰਤਾਂ ਨੇ ਜਿਹੜੀਆਂ, ਜਿੰਨੇ ਪੰਜ ਸੌ ਦੇਤਾ ਪੰਜ ਸੌ ਗਿਆ, ਜਿੰਨੇ ਦੋ ਸੌ ਦੇਤਾ ਦੋ ਸੌ ਗਿਆ, ਦਸ ਰੁਪਏ ਮੰਗਦੀਆਂ ਨੇ ਤੇ ਏਦਾਂ ਲੁੱਟਮਾਰ ਹੋ ਰਹੀ ਹੈ ਜੀ। ਉਹਨਾਂ ਦਾ ਵੀ ਸ਼ਿਕੰਜਾ ਕੱਸਿਆ ਜਾਵੇ ਜੀ। ਇਹ ਪੱਤਰਕਾਰਾਂ ਅੱਗੇ ਤੇ ਸਰਕਾਰ ਅੱਗੇ ਤੇ ਭਗਵੰਤ ਮਾਨ ਅੱਗੇ ਹੱਥ ਜੋੜ ਕੇ ਮੇਰੀ ਬੇਨਤੀ ਹੈ ਜੀ।